ਜੀ, ਕੈਸੇ ਹੋ ਸਭ? ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਨਵਾਂ ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ। ਲੱਗਦਾ ਤੁਹਾਨੂੰ ਪਸੰਦ ਆਊ, ਬਹੁਤ ਸੁਖਾਲਾ ਡਿਜ਼ਾਈਨ ਆ। ਦੇਖੋ ਜੀ, ਇਹ ਮੈਂ ਨਿੱਕੇ ਬੱਚੇ ਦਾ ਬੁਣ ਰਹੀ ਹਾਂ। ਦੇਖੋ, ਹੁਣ ਤਾਂ ਇਹ ਦੋ ਸਲਾਈਆਂ 'ਚ ਡਿਜ਼ਾਈਨ ਪੈਂਦਾ, ਵੀ ਛੇਤੀ ਚਾਰ ਸਲਾਈਆਂ ਫੋਕੀਆਂ ਪੈਂਦੀਆਂ ਨੇ। ਇਹ ਗੂੜੇ ਰੰਗ ਤੇ ਦੇਖੋ ਘੱਟ ਦਿੰਦਾ। ਮੈਂ ਡਿਜ਼ਾਈਨ ਜਿਹੜਾ ਪਾ ਕੇ ਦਿਖਾਉਂ ਤੁਹਾਨੂੰ, ਉਹ ਫਿੱਕੇ ਰੰਗ ਤੇ ਪਾਉਂਗੀ। ਦੇਖੋ, ਇਹ ਦੋ ਦੋ ਦਾ ਡਿਜ਼ਾਈਨ ਆ। ਕੰਨੀ ਤੇ ਸੱਟ ਕੇ ਦੋ ਸਿੱਧੇ, ਆਹ ਦੋ ਦਾ, ਆਹ ਦੋ ਪੁੱਠੇ, ਆਹ ਦੋ ਸਿੱਧੇ, ਇਹਨਾਂ ਦਾ ਡਿਜ਼ਾਈਨ ਬਣੂਗਾ। ਆਹ ਪੁੱਠੇ ਉਵੇਂ ਜ਼ਿਕਰੀ ਜਾਣਗੇ ਸਾਰੇ। ਤੁਸੀਂ ਅਖੀਰ ਤੱਕ ਮੇਰੇ ਨਾਲ ਜੁੜੇ ਰਹੋ, ਇੱਕ ਵੀ ਸਿਲਾਈ ਮਿਸ ਨਾ ਕਰਿਓ। ਬੇਸ਼ੱਕ ਮੇਰੀ ਵੀਡੀਓ ਥੋੜ੍ਹੀ ਜਿਹੀ ਲੰਬੀ ਬਣ ਜਾਂਦੀ, ਪਰ ਮੈਂ ਸਮਝਾਉਣੀ ਹੈ ਸਾਰਾ ਵਿਸਥਾਰ ਨਾਲ, ਵੀ ਅਗਲੇ ਨੂੰ ਹੋਰ ਵੀਡੀਓ ਨਾ ਫਰੋਲਣੀ ਪਵੇ, ਇੱਕ ਵਾਰੀ 'ਚ ਸਮਝ ਆ ਜੇ ਸਾਰੀ। ਦੇਖਿਓ, ਮੈਂ ਦਿਖਾਉਣੀ ਆ। ਆਹ ਆਪਾਂ ਜੀ ਪਾ ਲਏ ਕੁੰਡੇ, ਤੇ ਆਹ ਇੱਕ ਕੁੰਡਾ ਸਿੱਧਾ ਐਂ ਰਹੂ, ਕੰਨੀ ਵਾਲਾ ਸਿੱਧਾ, ਆਹ ਦੋ ਪੁੱਠੇ ਥੱਲੇ ਨੂੰ ਸਲਾਈ, ਆਹ ਦੋ ਬੁਣਤੀ ਵਾਲੇ, ਆਹ ਦੋ ਫੇਰ ਪੁੱਠੇ, ਆਹ ਦੋ ਬੁਣਤੀ ਵਾਲੇ, ਆਹ ਦੋ ਪੁੱਠੇ, ਆਹ ਬੁਣਤੀ ਵਾਲੇ, ਆਹ ਪੁੱਠੇ, ਆਹ ਬੁਣਤੀ ਵਾਲੇ, ਪੁੱਠੇ, ਬੁਣਤੀ ਵਾਲੇ, ਆਹ ਦੋ ਪੁੱਠੇ ਆ, ਫਿਰ ਕੰਨੀ ਸਿੱਧੀ ਜਾਊਗੀ। ਹੁਣ ਮੈਂ ਦੋ ਸਲਾਈਆਂ ਸਿੱਧੀਆਂ ਪਾ ਕੇ ਫਿਰ ਉਸ ਤੋਂ ਬਾਅਦ ਡਿਜ਼ਾਈਨ ਦੱਸਦੀ ਹਾਂ ਤੁਹਾਨੂੰ। ਲਓ ਜੀ, ਆਹ ਮੈਂ ਦੇਖੋ ਦੋ ਸਲਾਈਆਂ ਪਾ ਲਈਆਂ, ਇਹ ਦੋ ਪਾਈਆਂ ਨੇ। ਆਹ ਇੱਕ ਕੁੰਡਾ ਸਿੱਧਾ ਪਾ ਲਿਆ, ਦੋ ਪੁੱਠੇ, ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਇਹ ਤੁਰ ਤੇ ਐਵੇਂ ਪਾਉਣੇ ਨੇ ਪਹਿਲੀ ਰੋ ਦੇ। ਆ ਦੂਸਰੀ ਆਹ ਆ ਗਈ ਪੁੱਠੀ ਸਿਲਾਈ ਜੀ, ਇਹਦੇ ਵਿੱਚ ਵੀ ਐਂ ਪਾਉਣਾ। ਜਿਹੜੇ ਆ ਆ ਤਾਂ ਇੱਕ ਕੰਨੀ ਦਾ ਲਾਹ ਲਿਆ, ਜਿਹੜੇ ਉਧਰਲੇ ਪਾਸੇ ਪੁੱਠੇ ਸੀ ਉਹ ਇੱਧਰ ਸਿੱਧੇ ਆ ਗਏ। ਇਹ ਹੁਣ ਇੱਧਰੋਂ ਸਿੱਧੇ ਹੀ ਬੁਣਨੇ ਨੇ, ਉੱਧਰੋਂ ਪੁੱਠੇ ਬਣ ਜਾਣਗੇ। ਆਹ ਜਿਹੜੇ ਉੱਧਰ ਸਿੱਧੇ ਸੀ, ਇਹ ਇੱਧਰ ਪੁੱਠੇ ਬਣ ਗਏ। ਦੇਖੋ, ਇਹ ਦੋ ਸਲਾਈਆਂ ਸਿਰਫ ਐਂ ਬੁਣਨੀਆਂ ਨੇ। ਤੇ ਹੁਣ ਤੁਸੀਂ ਪੂਰੇ ਧਿਆਨ ਨਾਲ ਦੇਖਿਓ, ਇੱਕ ਵੀ ਕੁੰਡਾ ਰਹਿਣਾ ਨਹੀਂ ਚਾਹੀਦਾ। ਦੇਖੋ, ਆਹ ਇੱਕ ਸਿੱਧਾ ਐਂ ਲਾ ਲਿਓ, ਚਾਹੇ ਬੁਣ ਲਓ, ਉਹ ਤੁਹਾਡੀ ਮਰਜ਼ੀ ਆ, ਆਪਾਂ ਤਾਂ ਡਿਜ਼ਾਈਨ ਦੱਸਣਾ ਦੇਖੋ ਹੈ ਨਾ। ਅਤੇ ਉਦੋਂ ਬਾਅਦ ਆਹ ਧਾਗਾ ਮੂਹਰੇ ਕਰਕੇ ਆਹ ਦੋ ਪੁੱਠੇ ਬੁਣ ਲੈਣੇ ਨੇ। ਦੇਖੋ, ਐਵੇਂ ਥੱਲੇ ਨੂੰ ਕਰਕੇ ਦੇਖੋ।
ਦੇਖੋ, ਇਹ ਪੁੱਠੇ ਹੋ ਗਏ ਦੋਏ। ਉਸ ਤੋਂ ਬਾਅਦ ਆਪਾਂ ਧਾਗਾ ਮਗਰ ਕਰ ਲੈਣਾ। ਮਗਰ ਕਰਕੇ ਜਿਹੜੇ ਦੋ ਕੁੰਡੇ ਆ ਆ ਗਏ, ਇਹਨਾਂ ਤੋਂ ਜਿਹੜਾ ਇੱਧਰਲਾ ਕੁੰਡਾ ਇਹ ਆਪਾਂ ਐਂ ਫੜ ਲੈਣਾ ਸਿਲਾਈ 'ਚ। ਐਂ ਫੜ ਕੇ ਨਾ ਫਿਰ ਇਹ ਆਪਾਂ ਉਹ ਕੁੰਡਾ ਕੱਢ ਦੇਣਾ। ਦੇਖੋ, ਕੱਢ ਕੇ ਨਿਕਲ ਗਿਆ ਨਾ, ਫਿਰ ਉਹ ਪਿਛਲੇ ਪਾਸੇ ਦੀ ਚੱਕ ਲੈਣਾ ਕੁੰਡਾ, ਉਹੀ ਐਂ ਚੱਕ ਲਿਆ। ਜਿਹੜਾ ਇਹ ਕੁੰਡਾ ਗਾ ਇਹਨੂੰ ਐਂ ਪਾ ਦੇਣਾ, ਇਹ ਐਂ ਪਾ ਦੇਣਾ, ਚਾਹੇ ਐਂ ਮੂੰਹ ਕਰ ਲਓ, ਉਹ ਤੁਹਾਡੀ ਮਰਜ਼ੀ ਹੈ ਵੀ ਜਾਣੀ ਚੈਨ ਬਣਨੀ ਚਾਹੀਦੀ। ਇਹ ਮੈਂ ਐਂ ਪਾਤਾ। ਦੇਖੋ, ਧਾਗਾ ਕਰ ਲਿਆ ਪਿੱਛੇ, ਹੁਣ ਇਹਨੂੰ ਮੈਂ ਕੁੰਡੇ ਨੂੰ ਬੁਣ ਲਿਆ। ਦੇਖੋ, ਤਾਹਾਂ ਨੂੰ ਮੂੰਹ ਕਰਕੇ ਬੁਣ ਲਿਆ। ਜਿਹੜਾ ਆਪਣਾ ਪਿਛਲਾ ਕੁੰਡਾ, ਇਹਨੂੰ ਧਾਗਾ 'ਤੇ ਰੱਖਣਾ ਆਪਾਂ ਪਿੱਛੇ ਹੀ। ਦੇਖੋ, ਐਂ ਪਿੱਛੇ ਹੀ ਇਹ ਐਂ ਥੱਲੇ ਨੂੰ ਮੂੰਹ ਕਰਕੇ ਲਾ ਲੈਣਾ। ਦੇਖੋ, ਥੱਲੇ ਨੂੰ ਮੂੰਹ ਕਰਕੇ ਲਾ ਲਿਆ। ਫਿਰ ਇਹ ਧਾਗਾ ਕਰ ਲਿਆ ਮੂਹਰੇ ਬਿਨਾਂ ਬੁਣਿਆ। ਫਿਰ ਆਹ ਦੋ ਪੁੱਠੇ ਬੁਣੇ ਜਾਣਗੇ। ਦੇਖੋ, ਉਸ ਤੋਂ ਬਾਅਦ ਫਿਰ ਐਵੇਂ ਜੀ ਕਰੀ ਪਾਉਣਾ, ਆਹ ਧਾਗਾ ਐਂ ਐਂ ਪਾ ਲੈਣਾ। ਇਹ ਹੁਣ ਇਹ ਕੱਢਤਾ, ਇਹ ਮਗਰ ਦੀ ਪਾਤਾ। ਦੇਖੋ, ਦਿਖਦਾ ਹੈ ਨਾ? ਆਹ ਪਾ ਲਿਆ ਨਾ ਮਗਰ ਦੀ। ਦੇਖੋ, ਪੂਰੇ ਧਿਆਨ ਨਾਲ ਦੇਖਿਓ। ਉਦੋਂ ਬਾਅਦ ਇਹ ਧਾਗਾ ਐਂ ਪਾ ਲੈਣਾ, ਐਂ ਇਹਦੇ ਉੱਤੇ ਪਾ ਲਿਆ, ਆਹ ਧਾਗਾ ਪਿੱਛੇ ਆ। ਫਿਰ ਇਹ ਧਾਗਾ ਐਂ ਕਰਕੇ ਐਂ ਬੁਣ ਲੈਣਾ। ਦੇਖੋ, ਆਹ ਕੁੰਡਾ ਤਾਂ ਸੁੱਟਿਆ ਰਹਿ ਗਿਆ। ਉਹ ਤੋਂ ਬਾਅਦ ਇਹ ਸਿੱਧੇ ਐਂ ਬੁਣ ਲੈਣਾ। ਬੁਣ ਕੇ ਧਾਗਾ ਪਿੱਛੇ ਰੱਖਣਾ। ਜਿਹੜਾ ਇਹ ਆਪਾਂ ਕੁੰਡਾ ਮੂਹਰਲਾ ਮਗਰ ਕਰਿਆ ਸੀ, ਇਹਨੂੰ ਆਪਾਂ ਐਂ ਥੱਲੇ ਨੂੰ ਸਿਲਾਈ ਕਰਕੇ ਨਾ ਐਂ ਬਸ ਕੱਢ ਲਿਆ ਬਿਨਾਂ ਬੁਣਿਆ। ਫਿਰ ਇਹ ਧਾਗਾ ਫੇਰ ਉੱਤੋਂ ਦੀ ਲਿਆਂਦਾ। ਉਸ ਤੋਂ ਬਾਅਦ ਫਿਰ ਦੇਖੋ, ਆਹ ਦੋ ਪੁੱਠੇ। ਦੇਖੋ, ਤੇ ਆਹ ਆ ਗਿਆ ਆਪਾਂ ਦੇਖੋ ਜੀ ਲਾਸਟ ਤੋਂ ਇੱਕ ਪਹਿਲਾਂ ਇੱਕ ਸਿਲਾਈ। ਹਾਂ, ਆਹ ਦੋ ਕੁੰਡੇ ਇਵੇਂ ਜੀ ਕਰੇ, ਆਹ ਕੁੰਡਾ ਉਹ ਕਰਕੇ ਨਾ ਮੂਹਰੇ ਆਹ ਨਿ ਕੱਢ ਲੈਣਾ ਇਹਦੇ ਵਿੱਚ ਦੀ। ਦੇਖੋ, ਐਂ ਪਾ ਲੈਣਾ ਇਹ। ਦੇਖੋ, ਦਿਸ ਰਿਹਾ ਨਾ?
ਹਾਂ ਦੇਖੋ, ਐਂ ਕੱਢ ਲੈਣਾ। ਫਿਰ ਇਹ ਇਹਦੇ ਉੱਤੋਂ ਦੀ ਫੇਰ ਪਾ ਲੈਣਾ। ਫੇਰ ਪਾ ਕੇ ਆ ਇਹ ਪਹਿਲਾਂ ਬੁਣਿਆ ਜਾਊ। ਆ ਦੇਖੋ, ਇਹ ਪਹਿਲਾਂ ਬੁਣਿਆ ਗਿਆ। ਅਤੇ ਜਿਹੜਾ ਪਿਛਲਾ ਕੁੰਡਾ, ਇਹ ਧਾਗਾ ਪਿੱਛੇ ਹੀ ਰੱਖਣਾ ਅਤੇ ਮੂਹਰ ਨੂੰ ਸਿਲਾਈ ਕਰਕੇ ਕੱਢਣਾ ਹੈ। ਉਸ ਤੋਂ ਬਾਅਦ ਇਹ ਧਾਗਾ ਐਂ ਮੂਹਰੇ ਕਰ ਲੈਣਾ ਬਿਨਾਂ ਬੁਣੇ ਤੋਂ। ਫੇਰ ਆ ਦੋ ਦਾ ਇੱਕ ਕਰ ਦੇਣਾ। ਆ ਦੋ ਦਾ ਇੱਕ ਨਹੀਂ, ਜਾਣੀ ਦੋ ਪੁੱਠੇ ਬੁਣ ਲੈਣੇ। ਸੌਰੀ, ਮੇਰਾ ਧਿਆਨ ਹੋਰ ਪਾਸੇ ਵਗ ਗਿਆ ਸੀ। ਫਿਰ ਆਹ ਕੁੰਡਾ ਜਿਹੜਾ ਕੰਨੀ ਵਾਲਾ, ਉਹ ਐਂ ਬੁਣ ਲੈਣਾ। ਇਹ ਦੇਖੋ, ਪਹਿਲੀ ਸਿਲਾਈ ਆਪਣੀ ਐਂ ਪੈ ਗਈ। ਦੇਖੋ, ਮਾੜਾ ਮਾੜਾ ਲੱਗਦਾ ਨਾ ਉਲਟ ਹੋਇਆ ਵਾ ਕੁੰਡਾ। ਦੇਖੋ, ਹੁਣ ਤੁਸੀਂ ਦੂਜੀ ਸਿਲਾਈ ਵੀ ਪੂਰੇ ਧਿਆਨ ਨਾਲ ਦੇਖਣੀ ਹੈ। ਬਸ ਇਹ ਸਿਲਾਈਆਂ ਦਾ ਤਾਂ ਦੋ ਦਾ ਹੀ ਡਿਜ਼ਾਈਨ ਆ। ਦੇਖੋ, ਹੁਣ ਇਹ ਆਹ ਪੁੱਠਾ ਗਾ ਜਿਹੜਾ, ਇਹ ਤਾਂ ਆਪਾਂ ਹੀ ਲਾ ਲੈਣਾ। ਜਿਹੜੇ ਆਪਣੇ ਆ ਪਿਛਲੇ ਪਾਸੇ ਪੁੱਠੇ ਸੀ ਨਾ, ਉਧਰ ਸਿੱਧੀ ਵਾਲੀ ਸਾਈਡ, ਇਹ ਹੁਣ ਇਹ ਆਪਾਂ ਐਂ ਬੁਣ ਲੈਣੇ ਨੇ। ਦੇਖੋ, ਜਿਹੜਾ ਆਪਣਾ ਆਹ ਕੁੰਡਾ, ਉਹ ਧਾਗਾ ਦੇਖੋ ਉੱਧਰ ਹੀ ਰੱਖਣਾ, ਮੂਹਰੇ ਨਹੀਂ ਕਰਨਾ। ਸਿਲਾਈ ਆਏਂ ਪਾਉਣੀ ਆ ਸਿਲਾਈ। ਦੇਖੋ, ਸਿਲਾਈ ਐਂ ਪਾਉਣੀ ਆ, ਕੁੰਡਾ ਐਂ ਬਿਨਾਂ ਬੁਣੇ ਹੀ ਲਾਉਣਾ। ਇਹ ਪਹਿਲਾਂ ਵੀ ਬਿਨਾਂ ਬੁਣੇ ਲਾਇਆ ਸੀ ਅਤੇ ਹੁਣ ਵੀ। ਉਹ ਤੋਂ ਬਾਅਦ ਇਹ ਧਾਗਾ ਐਂ ਕਰ ਲੈਣਾ ਇਹਦੇ ਉੱਤੋਂ ਦੀ। ਦੇਖੋ, ਆ ਗਿਆ ਨਾ। ਫਿਰ ਇਹ ਐਂ ਬੁਣਨਾ। ਫਿਰ ਉਸ ਤੋਂ ਬਾਅਦ ਫਿਰ ਇਹ ਪਿੱਛੇ ਨੂੰ ਕਰ ਦੇਣਾ। ਫਿਰ ਆਹ ਦੋ ਨੇ ਜਿਹੜੇ, ਇਹ ਦੋ ਸਿੱਧੇ ਬੁਣ ਲੈਣੇ। ਫਿਰ ਇਹ ਧਾਗਾ ਫਿਰ ਪਿੱਛੇ ਹੀ ਰੱਖਣਾ। ਆ ਆਹ ਕੁੰਡ ਸਿਲਾਈ ਇਹ ਮੂਹਰ ਨੂੰ ਰੱਖਣੀ ਆ। ਇਹ ਬਸ ਐਂ ਕੱਢ ਕੇ ਬਿਨਾਂ ਬੁਣਿਆ ਹੀ ਇਹ ਐਂ ਕਰ ਲੈਣਾ। ਦੇਖੋ, ਜਿਹੜਾ ਆ ਗਾ ਇਹਦੇ ਨਾਲ ਵਾਲਾ, ਇਹ ਆਪਾਂ ਬੁਣ ਦੇਣਾ। ਉਸ ਤੋਂ ਬਾਅਦ ਆ ਫੇਰ ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਬਸ ਆਏ ਦੋ ਸਿਲਾਈਆਂ ਦਾ ਬਾਰਡਰ ਆ, ਬੁਣਤੀ ਹੈ, ਬਹੁਤ ਸੋਹਣੀ ਲੱਗੂਗੀ। ਹੁਣ ਇਹ ਆ ਗਈ ਆਪਣੀ ਦੇਖੋ ਤੀਜੀ ਸਿਲਾਈ। ਆਹ ਤਾਂ ਦੋ ਬੁਣਤੀਆਂ ਹੀ ਬਣ ਗਈਆਂ ਦੇਖੋ, ਕੁੰਡਾ ਛੱਡੇ ਤੋਂ। ਹੁਣ ਇਹ ਆਊਗਾ, ਆਹ ਆਪਾਂ ਕੰਨੀ ਵਾਲਾ ਕੁੰਡਾ ਲਾ ਲੈਣਾ। ਕੰਨੀ ਵਾਲਾ ਲਾ ਕੇ ਫਿਰ ਆਪਾਂ ਧਾਗਾ ਮੂਹਰੇ ਕਰ ਲੈਣਾ। ਮੂਹਰੇ ਕਰਕੇ ਆਹ ਦੋ ਪੁੱਠੇ ਬੁਣ ਲੈਣੇ ਨੇ। ਦੇਖੋ, ਇੱਕ, ਦੋ।
ਦੇਖੋ, ਜਿਹੜੇ ਆਪਾਂ ਆਹ ਸੀ ਬੁਣਤੀ ਵਾਲੇ, ਇਹ ਇੱਕ ਆਹ ਸਿੱਧਾ ਬੁਣ ਲਿਆ। ਜਿਹੜਾ ਆਹ ਕੁੰਡਾ ਆਪਾਂ ਛੱਡਿਆ ਸੀ, ਨਾ ਪਹਿਲੀ ਸਿਲਾਈ 'ਚ ਬੁਣਿਆ ਸੀ, ਨਾ ਹੀ ਪਿਛਲੇ ਪਾਸੇ ਬੁਣਿਆ ਸੀ, ਹੁਣ ਇਹ ਕੁੰਡਾ ਬੁਣਿਆ ਜਾਊਗਾ। ਦੇਖੋ, ਦੇਖੋ, ਇਹ ਬਸ ਹੁਣ ਇਹ ਦੋ ਸਿੱਧੇ ਬੁਣੇ ਗਏ, ਦੋ ਪੁੱਠੇ। ਤੁਸੀਂ ਐਂਡ ਤੱਕ ਬਣੇ ਰਹੋ ਮੇਰੇ ਨਾਲ। ਇੱਕ ਇੱਕ ਕੁੰਡੇ ਦਾ ਤੁਹਾਨੂੰ ਹਿਸਾਬ ਆ ਜੂ, ਐਂ ਨਹੀਂ ਹੈਗਾ ਵੀ ਦੁਬਾਰੇ ਦੁਬਾਰੇ ਉਹ ਕਰਨਾ ਗਾ। ਦੇਖੋ, ਇਹ ਦੋ ਸਿੱਧੇ, ਬਸ ਬੁਣਤੀਆਂ ਦਾ ਦੋ ਪੈਣਗੀਆਂ, ਵਿੱਚ ਸਿਲਾਈਆਂ ਫੋਕੀਆਂ ਚਾਰ ਪੈ ਜਾਣਗੀਆਂ। ਚਾਰ ਨਾਲ ਹੀ ਕਿਤੇ ਦੀ ਕਿਤੇ ਜਾਊਗਾ। ਬਹੁਤ ਸੋਹਣੀ ਬੁਣਤੀ ਲੱਗਦੀ ਇਹ, ਚਾਹੇ ਸਵਾਟਰ 'ਚ ਪਾਓ, ਚਾਹੇ ਕੋਟੀ 'ਚ ਪਾਓ, ਚਾਹੇ ਜਾਕਟ 'ਚ ਪਾਓ, ਚਾਹੇ ਬੱਚਿਆਂ ਵਾਲੇ 'ਚ ਪਾਓ, ਚਾਹੇ ਵੱਡਿਆਂ ਵਾਲੇ 'ਚ, ਯਾਨੀ ਕਿਸੇ 'ਚ ਵੀ ਪਾਓ, ਬੁਣਤੀ ਬਹੁਤ ਸੋਹਣੀ ਲੱਗਦੀ ਹੈ। ਇਹ ਫਿੱਕੇ ਰੰਗ 'ਚ ਮੈਂ ਐਂ ਪਾਉਣੀ ਹੁੰਦੀ ਹਾਂ ਕਿਉਂਕਿ ਫਿੱਕੇ ਰੰਗ 'ਚ ਵਧੀਆ ਦਿਖ ਜਾਂਦੀ ਹੈ ਬੁਣਤੀ। ਗੂੜ੍ਹੇ ਰੰਗ 'ਚ ਕਈ ਵਾਰ ਨਹੀਂ ਪਤਾ ਲੱਗਦਾ ਬੰਦੇ ਨੂੰ। ਦੇਖੋ, ਐਂਡ ਤੱਕ ਬਣੇ ਰਹੋ ਮੇਰੇ ਨਾਲ। ਆਹ ਦੇਖੋ, ਦੋ ਡਿਜ਼ਾਈਨ ਵਾਲੀਆਂ ਹੋ ਗਈਆਂ, ਆਹ ਦੋ ਫੋਕੀਆਂ ਹੋ ਗਈਆਂ ਵੀ, ਜਾਣੀ ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਹੁਣ ਫੇਰ ਆਹ ਦੋ, ਦੋ ਆਹ ਸਿੱਧਾ ਬੁਣ ਕੇ ਦੋ ਪੁੱਠੇ, ਦੋ ਸਿੱਧੇ, ਇਹ ਰੋ ਵੀ ਐਂ ਜਾਊਗੀ ਤੀਜੀ ਅਤੇ ਚੌਥੀ ਰੋ ਵੀ ਐਂ ਜਾਊ, ਪੰਜਵੀਂ ਜਾ ਕੇ ਬੁਣਤੀ ਆਊਗੀ। ਤੁਸੀਂ ਐਵੇਂ ਜੇਕਰ ਐਂਡ ਤੱਕ ਮੇਰੇ ਨਾਲ ਬਣੇ ਰਹੋ। ਲਓ ਜੀ, ਆਹ ਆ ਗਈ ਲਾਸਟ ਵਾਲੀ ਪੁੱਠੀ ਸਿਲਾਈ। ਇਹ ਵੀ ਮੈਂ ਕਿਹਾ ਤੁਹਾਨੂੰ ਮੈਂ ਦੱਸਦਾ, ਫਿਰ ਕਈ ਵਾਰ ਨਹੀਂ ਹਿਸਾਬ ਆਉਂਦਾ, ਐਂ ਦੱਸਾਂ। ਪਹਿਲਾਂ ਪਹਿਲਾਂ ਤਾਂ ਆਹ ਦੋ ਆਪਾਂ ਸਿੱਧੀਆਂ ਪੁੱਠੇ ਬੁਣਨੀਆਂ ਸੀ ਵੀ ਦੋ ਸਿੱਧੇ, ਦੋ ਪੁੱਠੇ, ਦੋ ਸਿੱਧੇ। ਇੱਧਰੋਂ ਸਿੱਧੀ ਬੰਨੀ ਵੀ ਐਂ, ਉੱਧਰੋਂ ਵੀ ਐਂ, ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ। ਫਿਰ ਆਪਾਂ ਬੁਣਤੀ ਧਰੀ ਉਲਟਾ ਕੇ ਕੁੰਡਾ ਹੈਂ, ਇੱਕ ਕੁੰਡੇ ਉਲਟਾ ਕੇ ਦੂਜਾ ਬਿਨਾਂ ਬੁਣਿਆ ਇਹ ਲੈ ਕੇ ਤੁਰ ਤੇ। ਜਦੋਂ ਪੁੱਠੇ ਪਾਸਿਓਂ ਆਏ ਉਦੋਂ ਵੀ ਐਵੇਂ ਕਰ ਬਿਨਾਂ ਬੁਣੇ ਰੱਖਣਾ ਸੀ। ਉਹ ਜਿਹੜਾ ਉਲਟਾਇਆ ਸੀ ਕੁੰਡਾ, ਉਹ ਤਾਂ ਬੁਣਨਾ ਸੀ ਦੂਜਾ। ਫੇਰ ਵਿੱਚ ਦੀ ਆ ਚਾਰ ਸਿਲਾਈਆਂ ਫੋਕੀਆਂ ਆ ਗਈਆਂ। ਆਹ ਹੁਣ ਚੌਥੀ ਸਿਲਾਈ ਆ ਫੋਕੀ। ਉਦੋਂ ਬਾਅਦ ਇੱਕ ਹੋਰ ਬੁਣਤੀ ਵਾਲੀ ਪਾ ਕੇ ਤੁਹਾਨੂੰ ਮੈਂ ਬਸ ਫਿਰ ਡਿਜ਼ਾਈਨ ਵਧੀਆ ਬਣ ਜਾਊਗਾ। ਆਹ ਦੇਖ, ਬਸ ਐਂ ਹੀ ਬੁਣਨਾ। ਕਈ ਵਾਰ ਅਗਲਾ ਕਹਿੰਦਾ ਵੀ ਸਮਝ ਨਹੀਂ ਆਈ, ਸਮਝ ਨਹੀਂ ਆਈ ਸਾਨੂੰ।
ਦੇਖੋ ਦੇਖੋ, ਐਂ ਇਹ ਪਸਮ ਨਾ ਫਿੱਕਾ ਰੰਗ ਕਰਕੇ ਵਧੀਆ ਬੁਣਤੀ ਦਿਸ ਰਹੀ ਹੈ ਇਹਦੇ 'ਤੇ। ਦਿਖਦੀ ਤਾਂ ਉਹਦੇ 'ਤੇ ਵੀ ਹੈ, ਜਾਣੀ ਸਮਝਾਉਣ 'ਚ ਆ ਜਾਂਦਾ ਕਈ ਵਾਰ ਵੀ ਜੇ ਗੂੜਾ ਰੰਗ ਕਈ ਵਾਰ ਕਿਸੇ ਦੀ ਨਿਗਾਹ ਘੱਟ ਹੁੰਦੀ ਹੈ, ਨਹੀਂ ਪਤਾ ਲੱਗਦਾ। ਦੇਖੋ, ਜਿਵੇਂ ਤੁਸੀਂ ਮੇਰੇ ਨਾ ਪਹਿਲੀਆਂ ਬੁਣਤੀਆਂ ਨੂੰ ਪਿਆਰ ਦਿੱਤਾ, ਉਵੇਂ ਜਿੱਕਰ ਇਹਨੂੰ ਵੀ ਤੁਸੀਂ ਵਧੀਆ ਪਿਆਰ ਦਿਓ। ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਮੈਂ ਹਾਜ਼ਰ ਹੋਊਂਗੀ। ਡਿਜ਼ਾਈਨ ਬਹੁਤ ਸੁਖਾਲੇ ਨੇ ਅਤੇ ਬਹੁਤ ਸੋਹਣੇ ਨੇ, ਨਵੇਂ ਨੇ, ਨਾਲੇ ਨਵੇਂ ਡਿਜ਼ਾਈਨ ਨੇ। ਦੇਖੋ, ਹੁਣ ਦੁਬਾਰੇ ਆਹ ਵਾਰ ਦੀ ਸਿਲਾਈ ਸਮਝ ਲਓ, ਫਿਰ ਤੁਹਾਨੂੰ ਬੁਣਤੀ ਦਾ ਪਤਾ ਲੱਗ ਜੂ। ਦੇਖੋ, ਪੂਰੇ ਧਿਆਨ ਨਾਲ ਦੇਖਿਓ। ਆਹ ਸਿੱਧਾ ਪਾ ਲਿਆ ਇੱਕ, ਆਹ ਦੋ ਪੁੱਠੇ ਪਾ ਲਏ। ਦੇਖੋ, ਉਸ ਤੋਂ ਬਾਅਦ ਧਾਗਾ ਉੱਪਰ ਕਰਤਾ। ਫਿਰ ਆਹ ਜਿਹੜਾ ਦੋ ਨੇ ਬੁਣਤੀ ਵਾਲੇ, ਇਹ ਆਹ ਕੁੰਡਾ ਹੀ ਕਰ ਲੈਣਾ ਉੱਤੋਂ ਦੀ। ਦੇਖੋ, ਦਿਸ ਗਿਆ ਨਾ? ਇੱਧਰ ਚੱਕ ਲਿਆ ਆਪਾਂ ਕੱਢ ਕੇ, ਆਹ ਜਿਹੜਾ ਨਿਕਲਿਆ ਕੁੰਡਾ, ਇਹ ਆਪਾਂ ਇਹਦੇ ਉੱਤੇ ਚੜ੍ਹਾ ਲਿਆ। ਦੇਖੋ, ਇੱਕ ਆਹ ਸੀ ਆਪਣੇ ਕੋਲ, ਇਹ ਕੁੰਡਾ ਆਪਾਂ ਐਂ ਕਰਤਾ, ਉਲਟਾਤਾ। ਫਿਰ ਇਹ ਐਂ ਬੁਣ ਲਿਆ ਆਪਾਂ। ਦੇਖੋ, ਬਣ ਗਿਆ ਨਾ? ਅਤੇ ਜਿਹੜਾ ਆਪਣਾ ਆਹ ਕੁੰਡਾ ਸੀ ਪਿਛਲਾ, ਇਹ ਆਪਾਂ ਬੁਣਨਾ ਨਹੀਂ, ਧਾਗਾ ਤਾਂ ਰੱਖਣਾ ਮਗਰ। ਹੂੰ ਇਹ ਆਪਾਂ ਐਂ ਬੁਣ ਐਂ ਚੱਕ ਲੈਣਾ, ਐਂ ਜਾ ਕੇ ਮਗਰ ਦੀ ਧਾਗਾ ਇਹਦੇ ਉੱਤੋਂ ਦੀ ਲਿਆਉਣਾ। ਦੇਖੋ, ਆ ਇੱਕ ਵਾਰੀ ਹੋਰ ਦੱਸਦਾ। ਅਤੇ ਦੇਖੋ, ਆਹ ਧਾਗਾ ਪਾ ਕੇ ਨਾ ਕੁੰਡਾ ਇਹ ਮਗਰਲਾ, ਇਹ ਆਪਾਂ ਐਂ ਕਰਤਾ, ਜਿਹੜਾ ਮੂਹਰੇ ਛੱਡਿਆ ਇਹ ਆਪਾਂ ਪਿੱਛੇ ਕਰ ਲਿਆ। ਦੇਖੋ, ਐਂ ਹੋ ਗਿਆ ਨਾ ਉਲਟ। ਦੇਖੋ, ਉਲਟ ਹੋ ਗਿਆ। ਉਹ ਤੋਂ ਬਾਅਦ ਇਹ ਐਂ ਚੜ੍ਹਾਤਾ ਇਹਦੇ 'ਤੇ। ਦੇਖੋ, ਇਹ ਬੁਣਿਆ ਗਿਆ। ਫਿਰ ਜਿਹੜਾ ਪਿੱਛੇ ਆ ਉਲਟਾ ਸੀ ਕੁੰਡਾ, ਇਹ ਬਿਨਾਂ ਬੁਣਿਆ ਧਾਗਾ ਉਧਰ ਨੂੰ ਰੱਖ ਕੇ ਸਿਲਾਈ ਦਾ ਮੂੰਹ ਥੱਲੇ ਰੱਖਣਾ। ਦੇਖੋ, ਐਂ ਐਂ ਰੱਖਣਾ ਸਿਲਾਈ ਦਾ ਮੂੰਹ, ਐਂ ਨਹੀਂ ਕਰਨਾ ਹੈਗਾ ਵੀ ਆਪਾਂ ਐਂ ਕਰਦੇ, ਐਂ ਕਰਨਾ। ਉਸ ਤੋਂ ਬਾਅਦ ਇਹ ਧਾਗਾ ਬਿਨਾਂ ਬੁਣਿਆ ਐਂ ਆ ਜਾਊਗਾ।
ਦੇਖੋ, ਐਂਡ ਤੱਕ ਬਣੇ ਰਹੇ। ਲਓ ਜੀ, ਹੁਣ ਆ ਗਿਆ ਆਪਾਂ ਦੂਜੀ ਬੁਣ ਸਿਲਾਈ ਤੇ, ਪੁੱਠੇ ਪਾਸੇ ਵਾਲੀ ਤੇ। ਆਹ ਕੁੰਡਾ ਤਾਂ ਆਪਾਂ ਹੀ ਲਾਤਾ, ਜਿਹੜੇ ਆ ਦੋ ਨੇ ਇਹ ਆਪਾਂ ਬੁਣ ਲਏ ਪੁੱਠੇ, ਇਹ ਤਾਂ ਪੁੱਠੇ ਹੀ ਉੱਧਰ ਸਾਈਡ। ਜਿਹੜਾ ਆਪਾਂ ਕੁੰਡਾ ਦੇਖੋ ਬਿਨਾਂ ਬੁਣਿਆ ਲਾਇਆ ਸੀ, ਇਹ ਧਾਗਾ ਮੂਹਰੇ ਐਂ ਨਹੀਂ ਕਰਨਾ, ਇਹ ਪਿੱਛੇ ਹੀ ਰੱਖਣਾ। ਪਿੱਛੇ ਰੱਖ ਕੇ ਐਂ ਮੂਹਰ ਨੂੰ ਸਿਲਾਈ ਰੱਖ ਕੇ ਨਾ ਥੱਲੜੀ ਦੀ ਸਾਈਡ ਦੇਖੋ, ਫਿਰ ਇਹ ਐਂ ਲਾ ਲੈਣਾ। ਫਿਰ ਇਹ ਕੁੰਡਾ ਆਹ ਧਾਗਾ ਉੱਤੋਂ ਦੀ ਕਰ ਲੈਣਾ। ਫਿਰ ਜਿਹੜਾ ਇਹਦਾ ਇੱਕ ਬਚ ਗਿਆ ਸੀ, ਇਹ ਆਪਾਂ ਐਂ ਬੁਣ ਲੈਣਾ। ਦੇਖੋ, ਫਿਰ ਆਹ ਦੋ ਪੁੱਠੇ ਬੁਣੇ ਜਾਣਗੇ, ਯਾਨੀ ਉੱਧਰਲੀ ਸਾਈਡ ਪੁੱਠੇ, ਇੱਧਰੋਂ ਸਿੱਧੇ ਜਾਣਗੇ, ਪਾਸਾ ਪੁੱਠਾ ਇਹ। ਆਹ ਫਿਰ ਧਾਗਾ ਆਹ ਪਿੱਛੇ ਰੱਖਣਾ, ਜਿਹੜਾ ਬਿਨਾਂ ਬੁਣਿਆ ਸੀ, ਇਹ ਐਵੇਂ ਕਰੀ ਲਾ ਲੈਣਾ। ਦੇਖੋ, ਫਿਰ ਇਹ ਐਂ ਉੱਤੋਂ ਦੀ ਐਂ ਬਿਨਾਂ ਬੁਣਿਆ ਲਾ ਕੇ ਤੇ ਨਾਲ ਵਾਲਾ ਇਹਦਾ ਸਹਿਯੋਗੀ ਉਹ ਆਪਾਂ ਪੁੱਠਾ ਬੁਣ ਲੈਣਾ। ਤੇ ਆਹ ਦੇਖੋ, ਆਹ ਸਿੱਧਾ ਦੇਖੋ। ਤੇ ਆਹ ਆ ਗਏ ਹੁਣ ਆਪਾਂ ਦੂਸਰੀ ਲਾਈਨ 'ਚ, ਸਿੱਧੇ ਵਾਲੀ ਸਾਈਡ। ਬਸ ਆਹੀ ਸਿਲਾਈ ਆ। ਹੁਣ ਤਾਂ ਇਹਦੇ ਨਾਲ ਦੀ ਪਹਿਲਾਂ ਦੱਸਤੀ ਸੀ ਤੁਹਾਨੂੰ ਮੈਂ, ਤੇ ਹੁਣ ਫੇਰ ਹੁਣ ਇਹ ਬਸ ਬੁਣੇ ਹੀ ਜਾਣਗੇ ਦੋਏ ਸਿੱਧੇ, ਇਹ ਦੋਏ ਸਿੱਧੇ, ਬਾਕੀ ਦੋਏ ਪੁੱਠੇ। ਬਸ ਇਹ ਆਹ ਦੋ ਸਿਲਾਈਆਂ ਦੀ ਡਿਜ਼ਾਈਨ ਆ। ਦੇਖੋ, ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ। ਸਮਝ ਕੱਲੇ ਕੱਲੇ ਅੱਖਰ ਦੀ ਇਹਦੀ ਆਉਂਦੀ ਹੈ ਕੁੰਡੇ ਦੀ, ਕੋਈ ਐ ਨਹੀਂ ਹੈਗਾ। ਅਰੇ ਆਹ ਛੱਡਿਆ ਪਿਆ ਸੀ ਨਾ, ਇਹ ਨਾ ਪਿਛਲੀ ਸਿਲਾਈ ਬੁਣਿਆ ਨਾ ਉਦੋਂ ਪਿਛਲੀ, ਇਹ ਹੁਣ ਬੁਣਿਆ ਜਾਊ। ਦੇਖੋ, ਆਹ ਦੇਖੋ, ਬਣ ਗਿਆ ਨਾ। ਆਹ ਦੇਖੋ, ਐਂ ਬੁਣਿਆ ਜਾਊ ਇਹ। ਇਹ ਚਾਰ ਸਿਲਾਈਆਂ ਦਾ ਉਹ ਆ, ਦੋ ਸਿਲਾਈਆਂ ਦਾ ਡਿਜ਼ਾਈਨ ਆ ਇਹ, ਚਾਰ ਸਿਲਾਈਆਂ ਇਹਦੇ ਵਿੱਚ ਬਿਨਾਂ ਬੁਣੀਆਂ ਜਾਂਦੀਆਂ ਨੇ। ਦੇਖੋ, ਡਿਜ਼ਾਈਨ ਬਹੁਤ ਸੋਹਣਾ ਗਾ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਦੇਖੋ, ਆਹ ਸੀ ਇਹਦੇ ਨਾਲ ਦਾ ਡਿਜ਼ਾਈਨ ਜਿਹੜਾ ਮੈਂ ਬੁਣਿਆ। ਦੇਖੋ, ਬਹੁਤ ਪਿਆਰਾ ਲੱਗਦਾ। ਦੇਖੋ, ਦੇਖੋ ਲੱਗਦਾ ਨਾ, ਆਹ ਦੇਖ, ਚਮਕ ਪੈਂਦੀ, ਚਮਕ ਕਰਕੇ ਪਤਾ ਨਹੀਂ ਲੱਗਦਾ। ਦੇਖੋ, ਬਹੁਤ ਸੋਹਣਾ ਡਿਜ਼ਾਈਨ। ਉਮੀਦ ਕਰਦੀ ਤੁਹਾਨੂੰ ਪਸੰਦ ਆਊ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਦੱਸਿਓ, ਜਿੱਥੋਂ ਨਹੀਂ ਪਤਾ ਲੱਗੂ ਮੈਨੂੰ ਦੱਸਿਓ, ਪੁੱਛਿਓ, ਮੈਂ ਦੱਸੂ ਫੇਰ ਦੁਬਾਰਾ। Thank you ਜੀ, ਸਾਰਿਆਂ ਦਾ ਧੰਨਵਾਦ।